ਮੁਕਾਬਲੇ B F A Dhanaula. ਤੇ ਜਿਹੜਾ ਅੱਜ ਦੂਸਰਾ ਦਿਨ ਆ ਤੇ ਕੱਲ੍ਹ ਨੂੰ ਲਾਸਟ ਦਿਨ ਆ, ਤੀਸਰਾ ਦਿਨ, ਤੇ ਸ਼ਾਮ ਦਾ ਟਾਈਮ ਆ।
ਤੀਜਾ ਦਿਨ ਹੈ ਮੇਲਾ, ਚਾਰ ਦਿਨਾਂ ਦਾ, ਕੱਲ ਨੂੰ ਲਾਸਟ ਦਿਨ ਹੈ।
ਕੱਲ੍ਹ ਨੂੰ ਲਾਸਟ ਦਿਨ ਆ, ਕੱਲ੍ਹ ਨੂੰ ਚੌਥਾ ਦਿਨ ਆ ਬਾਈ, ਹੈ ਨਾ?
ਹੂੰ।
ਅੱਜ ਤੀਜਾ ਦਿਨ ਆ।
ਅੱਜ ਤੀਜਾ ਦਿਨ।
ਪਹਿਲੇ ਦਿਨ ਕੱਚੇ ਚਵਾਈ ਹੋਈ ਸੀ, ਹੈ ਨਾ? ਉਹ ਕੱਚੀ ਸੀ, ਕੱਲ੍ਹ ਨੂੰ ਫਾਈਨਲ ਹੋ ਜੂ।
ਕੱਲ ਨੂੰ ਫਾਈਨਲ ਹੋ ਜੂਗਾ ਇਹ।
ਲੋ ਜੀ, ਅੱਜ ਤੀਜਾ ਦਿਨ ਆ ਤੇ ਬਾਈ ਜਿਹੜਾ ਟਾਈਮ ਹੋ ਗਿਆ ਸਹੀ ਛੇ ਵੱਜ ਕੇ ਤਿੰਨ ਮਿੰਟ ਤੇ ਚਵਾਈ ਜਿਹੜੀ ਸ਼ੁਰੂ ਹੋ ਗਈ। ਤੇ ਦੇਖਦੇ ਹਾਂ ਮੱਝਾਂ ਕਿੰਨਾ ਦੁੱਧ ਕੱਢਦੀਆਂ ਨੇ ਸ਼ਾਮ ਦਾ ਟਾਈਮ।
ਆਈਡੀਆ ਜਿਹਾ ਲਾਓ ਵੀ ਮੂਹਰਾ ਕਿੰਨੇ ਜਿੱਤ ਜਿੱਤ ਸਕਦੀ ਹੈ, ਕਿਆ ਕਿਲੋ ਵਾਲੀ।
ਹਾਂ, ਬਿਲਕੁਲ ਸਹੀ ਆ ਬਾਈ। ਪਿਛਲੀ ਕਮੈਂਟ ਕਰਕੇ ਦੱਸਿਓ, ਪਿਛਲੇ ਵਾਰ ਪੂਰਾ ਫਸਵਾਂ ਮੁਕਾਬਲਾ ਸੀ।
ਕਮੈਂਟ ਕਰਕੇ ਦੱਸੋ। ਦੋ ਦੰਦ ਵਾਲੀ ਕਿੰਨਾ ਦੁੱਧ ਕੱਢ ਕੇ ਜਿੱਤ ਸਕਦੀ ਹੈ, ਚਾਰ ਕਿੰਨਾ ਕੱਢ ਕੇ, ਗੈਸ ਕਰੋ।
ਗੈਸ ਜ਼ਰੂਰ ਲਾਇਓ ਬਾਈ। ਜਿਹੜੇ ਜਿਹੜੇ ਬਾਈ ਘਰੇ ਬੈਠੇ ਨੇ, ਉਹ ਘਰੇ ਬਹਿ ਕੇ ਰਜਾਈਆਂ 'ਚ ਬਹਿ ਕੇ ਆਨੰਦ ਮਾਣੋ।
ਇਕੱਠ ਬਹੁਤ ਆ।
ਇਕੱਠ ਬਹੁਤ ਜ਼ਿਆਦੇ ਆ। ਇਕੱਠ ਪੂਰਾ ਫੁੱਲ ਆ, ਠੀਕ ਹੈ ਨਾ? ਕੱਲੀ ਕੱਲੀ ਮੱਝ ਤੇ ਕੱਲੇ ਕੱਲੇ ਬਾਈ ਦੀ ਨਿਗਾਹ ਜਿਹੜੀ
ਕੈਮਰੇ ਲੱਗੇ ਆ।
ਕੈਮਰਿਆਂ ਦੀ।
ਆਈ ਹੈ ਮਨਜੀਤ ਵਾਲਾ
ਕੱਲ ਨੂੰ ਆ।
ਮਨਜੀਤ ਕਹਿੰਦਾ
ਹੂੰ।
ਇਹ ਵੀ ਹੋ ਦੋ ਬਾਲਟੀਆਂ ਲੈ ਕੇ ਤਰਨੋਰ
ਅਗਲੀ ਨੇ ਇੱਕ ਵਾਰ ਖੋਲੀ, ਇੱਕ ਵਾਰ
ਤਿੰਨੇ ਬੈਠਣਗੇ ਸਿਰੇ ਭਰਾਉਣੇ ਚਾਰ ਪੰਜ
ਲਓ ਜੀ, ਦੇਖਦੇ ਹਾਂ ਕਿਹੜੀ ਮੱਝ ਰਿਕਾਰਡ ਪੈਦਾ ਕਰਦੀ ਆ ਕੱਲ੍ਹ ਫੇਰ ਟਰੈਕਟਰ ਦੀ ਇਸ ਵਾਰ ਵੀ।
ਆਪ ਲੱਗ ਰਿਹਾ ਉਦੋਂ ਨੀਲੀ ਵਾਲੀ
ਦੋ ਦੋ ਬੰਦੇ ਚੋਂਦੇ ਨੇ ਮੱਝਾਂ ਨੂੰ।
ਦਵਿੰਦਰ ਬਾਬੂ ਕੰਗਵਾਲ ਦੀ ਨਾਲ
ਲਓ ਜੀ,
ਲੈ ਵੀ ਮਿੱਤਰੋ, ਅੱਜ ਪਤਾ ਲੱਗੂਗਾ ਇਹਦੇ ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਲਓ ਜੀ, ਕਿਹੜੀ ਮੱਝ ਕਿੰਨਾ ਦੁੱਧ ਕੱਢਦੀ ਆ,
ਕਿਹੜੀ ਮੱਝ ਨੇ
ਕਿੰਨੀ ਖੁਰਾਕ ਖਾ ਕੇ ਕਿੰਨਾ ਦੁੱਧ ਕੱਢਦੀ ਆ।
ਖਾਧੀ ਹੈ, ਘਰ ਖਾਧਾ ਹੈ ਬਹੁਤ ਬਾਈ, ਮਿਹਨਤ ਨਾਲ, ਜ਼ਿਆਦੇ ਮਿਹਨਤ ਨਾਲ ਸਭ ਦਾ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਨੇ ਮਿੱਤਰੋ। ਅੱਜ ਲੱਗੂ ਪਤਾ
ਲਓ ਜੀ, ਦੇਖਦੇ ਹਾਂ।
ਸੌ ਦੋ ਸੌ ਮੱਝ ਹੈ ਬਾਈ, ਸਾਰੀ ਮੱਝਾਂ ਚੋਂ ਐ ਪਤਾ ਲੱਗੂ ਵੀ ਪਹਿਲੇ ਸਥਾਨ ਤੇ, ਪਹਿਲੇ ਨੰਬਰ ਤੇ ਕਿਹੜੀ ਮੱਝ ਆਉਂਦੀ ਹੈ।
ਲਓ ਜੀ, ਬਸ ਹੁਣ ਮੱਝਾਂ ਚੁਆਈ ਕਰਕੇ ਤੇ ਫਿਰ ਬਾਹਰ ਹੋਊਗਾ ਕੰਡਾ। ਦੇਖਦੇ ਕੰਪਿਊਟਰ ਕੰਡੇ ਤੇ ਕੀ ਗੱਲ ਬਣਦੀ ਆ।
ਕੰਡਾ ਬਾਹਰੇ ਲੱਗਿਆ, ਕੰਡੇ ਤੇ ਲੱਗੂ।
ਕੰਡਾ ਬਾਹਰ ਆ, ਫਿਰ ਕੰਡੇ ਤੇ ਹੋਊਗੀ ਤਲਾਈ।
ਦਸ ਪੰਦਰਾਂ ਮਿੰਟਾਂ ਦੇ ਵਿੱਚ ਰਿਜ਼ਲਟ।
ਲਓ ਜੀ ਬਾਈ, ਦੇਖਦੇ ਆ ਕੀ ਬਣਦਾ।
ਹਰਜੀਤ ਓਏ।
ਬਾਈ ਵਿੱਚ ਹਨਾ ਆਪਣੇ ਕਿਸਾਨ ਕਹਿੰਦੇ ਨੇ ਬਚਤ ਨਹੀਂ ਹੁੰਦੀ, ਜਾਂ ਆਪਾਂ ਕਹਿੰਦੇ ਨੇ ਪਸ਼ੂ ਰੱਖਣ 'ਤੇ ਖਰਚਾ ਬਹੁਤ ਆਉਂਦਾ ਹੈ। ਮੰਨਦੇ ਹਾਂ ਬਾਈ, ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਆਪਾਂ ਜਿਹੜੀ ਬਰੀਡ, ਇੱਕ ਚੰਗੀ ਬਰੀਡ ਨਹੀਂ ਆਪਾਂ ਕਿਸਾਨ ਤਿਆਰ ਕਰਦੇ। ਆਪਾਂ ਉੱਥੇ ਹੀ ਬਸ ਰਹਿ ਜਾਂਦੇ ਹਾਂ। ਆਪਾਂ ਕਹਿੰਦੇ ਨੇ ਬਸ ਆਪਣੀ ਮੱਝ ਦੇ ਟੀਕਾ ਜਿਹੜਾ ਡਾਕਟਰ ਭਰ ਗਿਆ, ਠੀਕ ਆ। ਕਦੇ ਡਾਕਟਰ ਨੂੰ ਕਿਸੇ ਨੇ ਕਿਹਾ ਵੀ ਮੈਂ ਆਪਣੀ ਮੇਰੀ ਆਹ ਮੱਝ ਦੇ ਆਹ ਵਾਲਾ ਟੀਕਾ ਭਰੋ, ਠੀਕ ਆ। ਜੇ ਆਪਣੀ ਕੋਈ ਮੋਹਰਾ ਨਸਲ 'ਚ ਦੋਗਲੀ ਆ, ਚੰਗਾ ਟੀਕਾ ਭਰਾ ਕੇ ਗਾਹਾਂ ਨਸਲ ਸੁਧਾਰ ਲਓ, ਜਾਂ ਤੁਹਾਡੀ ਕੋਈ ਨੀਲੀ ਰਾਵੀ ਆ, ਉਹਨੂੰ ਗਾਹਾਂ ਅੱਗੇ ਨਸਲ ਸੁਧਾਰ ਲਓ, ਹੈ ਨਾ। ਵੀ ਬੂਰੀ ਆ ਚੰਗਾ, ਉਹਦੇ ਵੀ ਟੀਕਾ, ਜਿਹੜੀ ਵੀ ਨਸਲਾਂ ਬਹੁਤ ਨੇ ਬਾਈ ਆਪਾਂ, ਪਰ ਟੀਕਿਆਂ 'ਤੇ ਧਿਆਨ ਨਹੀਂ ਦਿੰਦੇ। ਸਿਰਫ ਧਿਆਨ ਆ ਆਪਣਾ ਬਸ ਹੈ ਨਾ ਵੀ ਮੱਝਾਂ 'ਚ ਬਚਤ ਨਹੀਂ, ਦੁੱਧ ਨਹੀਂ, ਕਿਉਂਕਿ ਮਿਲਕ ਜਿਹੜਾ ਡੁਪਲੀਕੇਟ ਵੀ ਬਹੁਤ ਆ ਰਿਹਾ ਨਾ, ਡੁਪਲੀਕੇਸੀ। ਪਰ ਜੇ ਆਪਣਾ ਧਿਆਨ ਹੋਵੇ ਨਸਲਾਂ ਵੱਲ ਹੈ ਨਾ, ਅਤੇ ਆਪਾਂ ਚੰਗੀਆਂ ਮੱਝਾਂ ਪਾਲੀਏ। ਹੁਣ ਹਰਿਆਣੇ ਦੇ ਵੀਰ ਮੱਲਾਂ ਮਾਰਦੇ ਨੇ ਇੱਥੇ, ਮਿਹਨਤ ਆਪਣੇ ਪੰਜਾਬ ਦੇ ਵੀ ਭਾਈ ਨੇ ਜਿਹੜੇ ਮਿਹਨਤੀ ਕਿਸਾਨ ਨੇ, ਉਹ ਵੀਰੇ ਇਹੀ ਗੱਲਾਂ ਦਾ ਧਿਆਨ ਰੱਖਦੇ ਨੇ ਤੇ ਵਾਰ-ਵਾਰ ਉਹ ਵੀਡੀਓ 'ਚ ਕਹਿੰਦੇ ਵੀ ਨੇ। ਤੁਸੀਂ ਦੇਖ ਸਕਦੇ ਹੋ ਬਾਈ, ਬਾਲਟੀਆਂ ਭਰਤੀਆਂ, ਜਿਹੜਾ ਹੁਣ ਕੰਡੇ ਤੇ ਦੁੱਧ ਜਾਣ ਦੀ ਸ਼ੁਰੂਆਤ 'ਚ।
ਅਠਾਈ ਕਿਲੋ ਚਾਰ ਸੌ।
ਲਓ ਜੀ, ਇਹਨੂੰ ਕੰਡੇ ਤੇ ਲੈ ਕੇ ਚੱਲਦੇ ਆ ਇੱਕ ਵਾਰ ਬਾਹਰ ਕੰਡੇ ਤੇ ਦਿਖਾਉਣੇ ਆ ਕੀ ਪ੍ਰੋਗਰਾਮ ਆ।
ਕਰ ਅਸੀਂ
ਹਾਂਜੀ, ਓਕੇ ਆ ਬਾਈ, ਕੀ ਆ ਪ੍ਰੋਗਰਾਮ? ਕੰਡੇ ਤੇ ਆ ਗਿਆ ਦੁੱਧ, ਤਿਆਰੀ ਆ?
ਆ ਗਿਆ, ਆ ਗਈ ਪਹਿਲੀ ਬਾਲਟੀ। ਸੁਖਵੀਰ ਢਾਂਡਾ ਢਾਂਡਾ ਹੋਈ ਪਈ ਹੈ।
ਆ ਗਈ ਪਹਿਲੀ ਬਾਲਟੀ, ਸੁਖਵੀਰ ਢਾਂਡਾ ਢਾਂਡਾ ਹੋਈ ਪਿਆ ਤੇ ਦਿਖਾਉਣੇ ਆ ਤੁਹਾਨੂੰ।
ਸੁਖਵੀਰ ਢਾਂਡੇ ਦੀ ਆ ਗਈ ਪਹਿਲੀ ਬਾਲਟੀ ਤੇ ਪਹਿਲੀਆਂ ਜੀ ਪੜਾਕੇ
ਲਓ ਜੀ ਵੀਰੇ, ਮਾੜਾ ਜਿਹਾ ਦੇਵਾਂਗੇ ਸਾਈਡ ਤੇ ਵੀਰੇ।
ਕਹਿੰਦਾ ਰੁਪਿੰਦਰ ਜਲਾਲ ਵਾਲੀ ਐਂਟਰੀ ਕਰਤੀ ਬੰਦੇ ਨੇ, ਬਾਲਟੀਆਂ ਦੇ
ਕਿੱਥੇ ਜਾਂ ਕੰਡੇ ਹੀ ਨਹੀਂ ਦੀਂਦਾ।
ਆ ਸੀ ਕਾ ਉਰੇ ਆ ਜਾ ਬਾਈ ਅਮਰੀਕਾ।
ਬਰੋਬਰ ਪਹੁੰਚਿਆ।
ਲਓ ਜੀ, ਆ ਜਾਓ ਬਾਈ, ਪੈਣਗੇ ਹੁਣ ਪੜਾਕੇ ਤੇ
ਤੇ ਲਓ ਬਈ ਹਰਿਆਣਾ ਦੀ ਝੋਟੀ ਦਾ ਪਹਿਲੀ ਮੱਝ ਚੌਕੇ ਬਾਈ ਬਣ ਕੇ
ਕਿਹੜੀ ਜਿੱਤ ਗਈ?
ਦੇਖਦੇ ਆ ਕੀ ਬਣਦਾ।
ਆਪਾਂ ਰੌਲਾ ਥੋੜਾ ਜਿਹਾ ਘੱਟ ਪਾ ਲਈਏ ਸਾਰੇ ਬੰਦੇ ਹਨਾ, ਵੀ ਹਿਸਾਬ ਜਿਹਦਾ
ਰੌਲਾ ਪਾਉਣਾ ਜ਼ਰੂਰ ਆ, ਪਰ
ਵਾਲਾ। ਠੀਕ ਹੈ
ਸਪੀਕਰ 'ਚ
ਘੱਟ ਪਾ ਜੀ ਰੌਲਾ।
ਬਾਈ, ਚਾਰ ਉਧਰ ਮਨਪ੍ਰੀਤ ਤੇਈ ਨੰਬਰ ਬਾਲਟੀ।
ਬੋਲੀ ਜਾਵੇ ਡਾਕਟਰ, ਲੋੜ ਹੀ ਨਹੀਂ ਆਪਾਂ ਨੂੰ ਵਧੀਆ।
ਕੰਡਾ ਦੱਸੋ ਕਮੈਂਟ ਕਰਕੇ, ਦੀਂਦਾ ਮਿੱਤਰੋ? ਅੱਖਰ ਜੀ ਦੀਂਦੇ ਆ ਹੈਂ?
ਸਹੀ ਗੱਲ ਆ।
ਪੂਰੀ ਡੀਕ
ਕਿੰਨੇ ਮਾਈਨਸ ਨੇ ਹੁਣ?
ਹੂੰ ਦੀਂਦੇ ਆ ਚੌਦਾਂ ਚਾਲੀ
ਤੂੰ ਨਹੀਂ ਦੱਸਣਾ ਸੀਗਾ, ਪੁੱਛਣਾ ਸੀਗਾ।
ਸਕਰੀਨ 'ਚ। ਹੁਣ ਦੇਖੋ ਕਿੰਨੇ ਮਿਹਨਤ ਚ ਆ ਹੁਣ, ਦੱਸੋ ਕਮੈਂਟ।
ਪਹਿਲੀ ਮੱਝ ਦਾ ਦੁੱਧ ਆ ਗਿਆ ਦੋਸਤੋ ਗ੍ਰੇਡਡ ਦਾ।
ਦੱਸੋ ਕਮੈਂਟ ਕਰਕੇ ਵੀ ਮਾਈਨਸ ਕਿੰਨੇ ਦਿਖਦੇ ਆ, ਫੇਰ ਹੀ ਪਤਾ ਹੈਗਾ ਵੀ ਕੰਡਾ ਦੀਂਦਾ ਕਿ ਦੀਂਦਾ ਨਹੀਂ।
ਢਾਂਡੇ ਵਾਲੀ ਦਾ ਹੋਣਾ ਬਾਈ।
ਸਹੀ ਗੱਲ ਆ, ਬਿਲਕੁਲ ਬਾਈ।
ਹੈਂ?
ਖੁੱਲੀ ਦਾ ਡਿਜ਼ਾਈਨ ਦੱਸ ਦਿੰਦਾ ਵੀ ਢਾਂਡੇ ਵਾਲਿਆਂ ਦੀ ਹੈ।
ਤੇਈ ਨੰਬਰ ਮੱਝ ਦਾ।
ਗ੍ਰੇਡਡ।
ਡਾਕਟਰ ਨੂੰ ਕਹ ਬੋਲ ਦਿਆ ਕਰ
ਤੜਕੇ
ਸਾਰਾ, ਬੋਲ। ਹਾਂ, ਸਾਰਾ ਬੋਲ ਦਿਆ ਕਰੋ, ਲੋੜ ਹੀ ਨਾ ਪਵੇ।
ਲੋ ਜੀ, ਡਾਕਟਰ ਸਾਹਿਬ ਕਹਿੰਦੇ ਆਵਾਜ਼।
ਅੱਜ ਜੀ ਥੋੜੀ ਰਿਕਵੈਸਟ ਹੈ, ਨਾਮ ਪਿੰਡ ਦੱਸ ਦਿਆ ਕਰੋ ਡਾਕਟਰ ਸਾਹਿਬ ਜੀ, ਨਾਮ ਜੇ ਪਿੰਡ ਦੱਸ ਦਿਆ ਕਰੋ ਅੱਜ, ਬਸ ਤੁਸੀਂ ਬੋਲੀ ਚੱਲਿਓ ਕਿਸੇ ਨੂੰ ਲੋੜ,
ਸਾਰਾ ਦੱਸ ਦਿਆ ਕਰੋ। ਤੁਸੀਂ ਬੋਲੀ ਚੱਲਿਓ, ਲੋੜ ਹੀ ਨਾ ਪਵੇ ਹੋਰ ਨੂੰ ਕਿਸੇ ਨੂੰ ਪੁੱਛਣ ਦੀ,
ਕਿਉਂਕਿ ਭਰਾ ਵਿੱਚ ਕਹਿੰਦੇ ਆ ਵੀ
ਸਾਰੇ ਸੁਣੀ ਜਾਣਗੇ।
ਲਓ ਜੀ, ਕਰੋ ਨੋਟ ਮਿੱਤਰੋ, ਕਰੋ ਕਮੈਂਟ। ਗਿਆਰਾਂ ਕਿਲੋ ਤਿੰਨ ਸੌ ਸੱਠ, ਜਸਵਿੰਦਰ ਸਿੰਘ
ਗਿਆਰਾਂ ਕਿਲੋ।
ਗਿਆਰਾਂ ਕਿਲੋ ਤਿੰਨ ਸੌ ਸੱਠ ਗ੍ਰਾਮ।
ਜਾਖੜ ਵਾਲਾ ਕੈਨੇਡਾ ਤੋਂ। ਧੰਨਵਾਦ ਬਾਈ, ਧੰਨਵਾਦ।
ਹਲਸਰਾ ਪਿੰਡ ਆ ਬਾਈ।
ਅਮਿਤ ਟਾਂਡਾ।
ਡਾਕਟਰ ਲੰਗਰ ਛਕਾ ਦੇ।
ਪਿਛਲੀ ਵਾਰ ਮੋਹਰਾ ਦੇ ਵਿੱਚ ਇਹਨਾਂ ਨੇ ਟਰੈਕਟਰ ਜਿੱਤਿਆ ਸੀਗਾ।
ਤੇਈ ਨੰਬਰ ਮੱਝ ਦਾ ਜਿਹੜਾ ਦੁੱਧ ਦੱਸਿਆ।
ਪਹਿਲੇ ਨੰਬਰ ਵਾਲੀ ਮੱਝ
ਮੈਨਸ ਸਹੀ ਹੈ, ਸਹੀ ਹੈ ਜੀ,
ਪਹਿਲੇ ਨੰਬਰ ਤੇ ਆਈ ਹੈ।
ਸਹੀ ਹੈ ਵੀਰੇ, ਸਹੀ ਹੈ। ਜਸਪਾਲ ਸਿੰਘ ਰਸੀ ਇੱਕ ਥਾਂ ਰੱਖੋ ਕਢਾ ਕੇ।
ਹਾਂਜੀ, ਓਕੇ ਆ। ਇੱਕ ਥਾਂ ਠੀਕ ਹੈ।
ਹੋਰ ਵੀਰੇ ਠੀਕ ਹੋ?
ਇੱਕੀ ਨੰਬਰ ਮੋਹਰਾ ਮੱਝ।
ਜੋਤ ਡੈਰੀ ਫਾਰਮ ਵਾਲਾ ਜੁੜ ਗਿਆ ਬਈ ਹੈ ਸੰਦੀਪ।
ਇੱਕ ਮੈਂ ਹੋਰ ਦੱਸਦਾ, ਜਿਹੜਾ ਮੈਂ ਤੜਕੇ ਦਾ ਰੌਲਾ ਪਾਈ ਜਾਂਦਾ ਵੀ ਝੋਟੇ ਦੇ ਝੋਟੀਆਂ ਦੁੱਧ ਨਹੀਂ ਦਿੰਦੀਆਂ, ਚਵਾਉਂਦੀਆਂ ਨਹੀਂ, ਆਪਾਂ ਕੋਈ ਮੁਕਾਬਲਾ ਜਿੱਤਣ ਵਾਸਤੇ ਨਹੀਂ ਆਏ। ਆਪਣੇ ਗੋਪੀ ਦਾ ਦੀਆਂ ਝੋਟੀਆਂ ਦੋ ਨੇ ਅੰਦਰ ਜਿਹੜੀਆਂ ਦੁੱਧ ਤੇ ਚੱਲਦੀਆਂ ਨੇ, ਦੋ ਦੰਦ।
ਲਓ ਜੀ, ਕਰੋ ਕਮੈਂਟ ਕੇ ਰੱਖਣਾ ਪਾਣਾ।
ਕਿਹੜਾ ਪਿੰਡ ਹੈ ਜੀ?
ਦਸ ਕਿਲੋ ਪੰਜ ਸੌ ਚਾਲੀ।
ਹਿਸਾਰ ਜ਼ਿਲ੍ਹਾ,
ਆ ਮੋਬਾਈਲ 'ਚ
ਹਿਸਾਰ ਜ਼ਿਲ੍ਹਾ।
ਕਿੰਨੇ ਨੰਬਰ ਮੱਝ ਦੀ ਇਹ? ਕਿੰਨੇ ਨੰਬਰ ਮੱਝ?
ਕਿੰਨੇ?
ਇੱਕੀ ਨੰਬਰ ਦੀ।
ਨੈਟਵਰਕ ਹੀ ਬੜਾ ਬੜਾ ਹੋ ਗਿਆ।
ਸਹੀ ਗੱਲ ਆ ਬਈ।
ਹਾਂਜੀ।
ਦੂਜਾ
ਜਵਾਕ ਜੀ ਸਾਰੇ ਚਲਾਈ ਖੜੇ ਨੇ ਓਏ।
ਮੋਬਾਈਲ।
ਹਾਂਜੀ।
ਨੈਟਵਰਕ ਸਹੀ ਹੈ?
ਹਾਂਜੀ, ਵਧੀਆ ਵੀਰੇ ਨੈਟਵਰਕ ਤਾਂ।
ਯਾਰ
ਇੱਥੇ ਪਤਾ ਲੱਗਣਾ ਕੰਡੇ ਤੇ ਕਿ ਕਿਹੜੀ ਨੱਤਰ ਦੀ ਆ।
ਪਿੱਛੇ ਹੀ ਰੱਖ ਲੈਣਾ ਪੰਜਾਬ ਵਾਲਿਆ। ਉਹ ਸ਼ੇਰ ਓਏ ਮੂਹਰੇ ਕਰੀ ਜਾਂਦਾ ਤੂੰ, ਸ਼ੇਰ ਮੂਹਰੇ ਕਰੀ ਜਾਂਦਾ ਯਾਰ।
ਇੱਥੇ ਕਹਿੰਦੇ ਅਮਰੀਕਾ ਆਇਆ ਹੋਇਆ ਭੈਣੀ ਜੱਸੇ ਦਾ ਆਹ ਖੜਾ ਗੱਭਰੂ।
ਐਂ ਉਹ ਕੀ ਹਾਲ ਆ ਬਈ ਮਨਦੀਪ?
ਅਮਰੀਕ, ਕੀ ਕਹਿਣਾ ਚਾਹੁੰਦਾ ਤੂੰ ਅੱਜ ਦੇ ਬੀਐਫਏ ਮੇਲੇ ਬਾਰੇ?
ਬਈ ਸਿਰਾ ਹੋਇਆ ਪਿਆ ਤੇ ਰਿਕਾਰਡ ਟੁੱਟਣ ਵਾਲੀ ਗੱਲ ਹੋਈ ਪਈ ਹੈ।
ਹਾਂ, ਤੇ ਚਵਾਈ ਹੋ ਚੁੱਕੀ ਹੈ ਹਨਾ?
ਚਵਾਈ ਚੱਲੀ ਜਾਂਦੀ ਆ ਬਈ, ਹੋਈ ਨਹੀਂ।
ਉਧਰਲੇ ਪਾਸੇ ਤਾਂ ਨਿਬੜ ਗਈ, ਮਤਲਬ ਥੋੜੇ ਬਹੁਤੀ ਨਿਬੜੀ ਗਈ।
ਇੱਥੇ ਆਉਣ ਲੱਗੀ ਸਟਾਰਟ।
ਠੀਕ ਹੈ, ਕੰਡੇ ਤੇ ਦੁੱਧ ਆਉਣ ਲੱਗ ਗਈ।
ਕੰਡੇ ਤੇ ਆਉਣ ਲੱਗ ਗਈ।
ਇੱਥੇ ਕੀ ਗੱਲਬਾਤ ਹੋ ਗਈ ਪੂਰੀ ਦੱਸੀ, ਕਿਵੇਂ ਹੁੰਦੀ ਹੈ ਜਾਣਕਾਰੀ?
ਗੱਲਬਾਤ ਇਹ ਆ ਬਈ, ਰਿਕਾਰਡ ਬਣਨੇ ਨੇ ਨਵੇਂ।
ਹਾਂ,
ਮੰਨ ਵੀ ਗ੍ਰੇਡਰ ਦੇ ਵਿੱਚ ਕਹਿ ਦਈਏ ਚੌਦਾਂ ਲੀਟਰ ਉਸ ਗ੍ਰਾਮ ਚੱਲ ਰਿਹਾ ਹੈਗਾ।
ਹੂੰ ਠੀਕ ਹੈ,
ਚੌਦਾਂ ਕਿਲੋ ਆ ਵੀਰੇ, ਲੀਟਰਾਂ ਚ ਨਹੀਂ,
ਕਿਲੋ ਕਿਲੋ
ਹੂੰ
ਕਿਲੋ ਆ
ਸੌਰੀ।
ਚੌਦਾਂ ਕਿਲੋ।
ਲੀਟਰਾਂ ਚ ਤਾਂ ਵੱਧ ਬਣ
ਤੇ ਮੂਹਰਾ ਦੇ ਵਿੱਚ ਤਕਰੀਬਨ ਤੇਰਾਂ ਕਿਲੋ ਦੇ ਚੱਲੇ ਹਨਾ, ਤੇ ਦੋ ਦੰਦ ਦੇ ਵਿੱਚ ਵੀ ਇੱਥੇ ਤਕਰੀਬਨ
ਹਾਂ
ਗੱਲ ਕੀ ਹੋ ਗਈ?
ਵਧੀਆ ਰਿਕਾਰਡ ਬਣਨਗੇ।
ਠੀਕ ਹੈ। ਤੇ ਇੱਥੇ ਇੱਥੇ ਚਵਾਈ ਤੋਂ ਪਤਾ ਲੱਗਣਾ ਵੀ ਕਿਹੜੀ ਨੱਤਰ ਦੀ ਆ।
ਹਾਂ, ਤੇ ਬਾਕੀ ਨੀਲੀ ਰਾਵੀ ਇੱਥੇ ਪਤਾ ਲੱਗਣਾ ਬਿਲਕੁਲ ਬਿਲਕੁਲ।
ਆਹ ਪਿਆ ਸਾਹਮਣੇ ਕੰਡਾ ਮਿੱਤਰੋ, ਤੇ ਇਹਦੇ ਤੇ ਤੋਲਿਆ ਜਾਣਾ weight ਕਿ ਕਿਹੜੀ ਦਾ ਕਿੰਨੇ ਕਿਲੋ ਆ, ਕਿਹੜੀ ਦਾ ਕਿੰਨੇ ਕਿਲੋ ਆ।
ਸੱਤ ਕਿਲੋ ਸੱਤ ਸੌ ਸੱਠ ਗ੍ਰਾਮ ਹੋ ਗਿਆ ਜੀ ਨੀਲੀ ਰਾਵੀ ਦਾ ਜੀ।
ਤੇ ਇਹ ਫਿਰ ਬਾਲਟੀਆਂ ਦੇ ਉੱਤੇ ਟੈਗ ਲੱਗੇ ਹੁੰਦੇ ਆ ਵੀ ਕਿਹੜੀ ਦਾ?
ਇਹ ਨੰਬਰ ਲੱਗੇ ਹੋਏ ਨੇ ਮੱਝਾਂ ਦੇ ਬਈ।
ਹਾਂ, ਨੰਬਰ ਲੱਗੇ ਬਾਲਟੀਆਂ ਦੇ ਉੱਤੇ।
ਸ਼ੇਰ ਸਿੰਘ ਗਿੱਲ ਵੀ ਜੁੜ ਗਏ। ਸ਼ਮਸ਼ੇਰ ਬਾਈ, ਹੁਣ ਤੱਕ ਗ੍ਰੇਡਰ
ਨਹੀਂ, ਮੱਝਾਂ ਦੇ ਉੱਤੇ ਟੋਕਨ ਲੱਗੇ ਹੋਏ ਨੇ,
ਅੱਛਾ,
ਮੱਝ ਨੇ ਦੁੱਧ ਚਵਾਇਆ ਨੀਲੀ ਰਾਵੀ
ਉਹਦੇ ਹਿਸਾਬ ਨਾਲ ਇੱਥੇ ਟੋਕਨ ਲਿਖਿਆ ਜਾਂਦਾ ਹੈਗਾ।
ਗੋਪੀ ਬੰਦ ਦੀ ਝੋਟੀ ਦਾ ਦੁੱਧ ਆ ਗਿਆ।
ਜਿੰਨਾ ਦੁੱਧ ਹੁੰਦਾ ਉਹਦੇ ਹਿਸਾਬ ਨਾਲ ਲਿਖਿਆ ਜਾਂਦਾ।
ਠੀਕ ਆ।
ਗੋਪੀ
ਉਹ ਟੋਕ ਉਹ ਟੋਕਨ ਦਾ ਨੰਬਰ ਪੈ ਜਾਂਦਾ।
ਅੱਠ ਨੰਬਰ ਝੋਟੀ ਦਾ ਦੁੱਧ ਆ।
ਟੋਕਨ ਦਾ ਨੰਬਰ ਪੈ ਕੇ ਪਿੱਛੇ ਦੁੱਧ ਪੈ ਜਾਂਦਾ ਵੀ ਇੰਨਾ ਕੱਢਿਆ ਇਹਨੇ
ਹਾਂਜੀ,
ਠੀਕ ਹੈ।
ਇੱਕ ਡੇਲੀ ਦਾ।
ਹਾਂ, ਲੈ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਕਰਾਂ, ਤੇ ਜਿਹੜੇ ਪਸ਼ੂ ਪਾਲਕ ਪ੍ਰੇਮੀ ਨੇ ਉਹਨਾਂ ਤੱਕ ਵੀਡੀਓ ਇਹ ਪਹੁੰਚਣੀ ਚਾਹੀਦੀ ਹੈ ਜ਼ਰੂਰ, ਤਾਂ ਕਿ ਪਸ਼ੂ ਪਾਲਕ ਪ੍ਰੇਮੀਆਂ ਕੋਲ ਇਹ ਆਪਣੀ ਜਿਹੜੀ ਵੀਡੀਓ ਹੈ ਉਹ ਪਹੁੰਚ ਸਕੇ ਤੇ ਪਤਾ ਲੱਗੇ ਕਿ ਮੇਲਿਆਂ ਦੇ ਵਿੱਚ ਬਣਦਾ ਕੀ ਹੈ।
ਦੋ ਦੰਦ, ਅੱਠ ਨੰਬਰ ਝੋਟੀ ਗੋਪੀ ਮੋਹਰਾ ਬੋਲ ਮੰਨਦੀ ਹੈਗੀ ਆ ਧਨੌਲੇ ਤੋਂ ਮੇਰੇ ਭਾਣਜੇ ਦੀ ਆ। ਇਹਦੇ ਡੈਡੀ ਦਾ ਨਾਮ ਆ ਪ੍ਰਗਟ ਸਿੰਘ, ਘੋੜੀ ਵਾਲੇ ਬਣ ਗਿਆ। ਅੱਜ ਬਾਅਦ ਸਾਡਾ ਡਾਕਟਰ ਬਰਿੰਦਰ ਆ ਗਿਆ BFA ਦਾ ਪ੍ਰਧਾਨ ਦੇ ਮਲੇਰਕੋਟਲਾ।
ਤੇ ਆਹ ਦੇਖ ਮਿੱਤਰਾ, ਸਾਹਮਣੇ ਗੱਲਬਾਤ ਕਿੱਥੇ ਜਾਂਦੀ ਹੈਗੀ ਹੈ। ਤੇ ਕਹਿੰਦੇ ਕੰਡਾ ਬਿਲਕੁਲ ਤਿਆਰ ਆ ਤੇ
ਇੱਧਰ ਸਾਡਾ ਤੇਜੀ ਖੜਾ ਇੱਕ ਭਰਾ। ਅੱਠ ਨੰਬਰ ਝੋਟੀ ਆ ਜੀ ਇਹ।
ਡਾਕਟਰ ਸਾਹਿਬ ਖੜੇ ਨੇ ਜਗਜੀਤ ਸਿੰਘ ਫਤਿਹਗੜ੍ਹ ਛੰਨਾ ਵਾਲੇ, ਵੱਡਾ ਨਾਮ ਹੈ ਇਹਨਾਂ ਦਾ ਵੀ।
ਹਾਂਜੀ, ਧੰਨ ਫੁੱਟ
ਇਹ ਇਹ
ਲਓ ਜੀ,
ਪ੍ਰਗਟ ਸਿੰਘ।
ਸੱਤ ਕਿਲੋ ਚਾਲੀ ਗ੍ਰਾਮ।
ਸੱਤ ਕਿਲੋ, ਸੱਤ ਜ਼ੀਰੋ ਚਾਲੀ,
ਸੱਤ ਜ਼ੀਰੋ ਚਾਲੀ ਫੈਟ ਆ ਗਿਆ ਮਿੱਤਰੋ weight।
ਦਸ ਗ੍ਰਾਮ ਹੀ ਹੈ।
ਉਹਦੇ ਕੋਲ ਬੈਟਰੀ ਜੀ ਤੜਕੇ ਫੜ ਲਾਂਗੇ।
ਚਾਲੀ ਗ੍ਰਾਮ ਹੋ ਗਿਆ, ਵਿਚਾਲੇ ਜ਼ੀਰੋ ਆ ਗਈ ਇੱਕ ਹੋਰ।
ਉਹ ਕਹੇ ਨਾਲ ਚਾਰਜ ਆਪਾਂ ਵੀ ਲਾਉਣੇ ਨੇ ਫੋਨ,
ਸੱਤ ਚਾਲੀ ਹੈ ਜੀ, ਸੱਤ ਪੁਆਇੰਟ ਜ਼ੀਰੋ
ਉਹਨੂੰ ਕਹਿ ਦੇਣੇ
ਉਹਦਾ ਫੜ।
ਚਾਲੀ, ਸੱਤ ਫੁੱਟ ਬਾਰਾਂ ਅੱਧਾ ਇੱਧਰ ਦੋਨੋਂ।
ਫੜਦਾ।